Fazilka ਦੇ ਪਿੰਡ ਹਸਤਾ ਕਲਾਂ ਦੇ ਗਲੀਆਂ ਤੇ ਘਰਾਂ ਦੇ ਆਲੇ ਦੁਆਲੇ ਜਮ੍ਹਾਂ ਸੀਵਰੇਜ ਦਾ ਗੰਦਾ ਪਾਣੀ ਪਿੰਡ ਵਾਸੀਆਂ ਲਈ ਮੁਸੀਬਤ ਦਾ ਕਾਰਨ ਬਣ ਗਿਆ ਹੈ, ਜਿਸ ਕਾਰਨ ਪਿੰਡ ਵਾਸੀਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਦੇ ਪਿੰਡ ਦੇ ਸੀਵਰੇਜ ਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਗੰਦਾ ਪਾਣੀ ਨਾਲੀਆਂ ਵਿੱਚੋਂ ਬਾਹਰ ਵਹਿ ਕੇ ਸੜਕਾਂ ਤੇ ਜਮ੍ਹਾਂ ਹੋ ਰਿਹਾ ਹੈ, ਜਿਸ ਨਾਲ ਮੱਛਰ ਮੱਖੀਆਂ ਪੈਦਾ ਹੋ ਕੇ ਬਿਮਾਰੀਆਂ ਦਾ ਕਾਰਨ ਤਾਂ ਬਣ ਹੀ ਰਹੇ ਹਨ, ਨਾਲ ਹੀ ਇਸ ਗੰਦੇ ਪਾਣੀ ਦੀ ਬਦਬੂ ਨਾਲ ਵੀ ਲੋਕਾਂ ਦੀ ਸਿਹਤ ਨੂੰ ਨੁਕਸਾਨ ਹੋ ਰਿਹਾ ਹੈ। ਇਸ ਤੋਂ ਇਲਾਵਾ ਇਹ ਦੂਸ਼ਿਤ ਪਾਣੀ ਓਵਰਫਲੋ ਹੋ ਕੇ ਕਈ ਘਰਾਂ ਦੀਆਂ ਨੀਹਾਂ ਵਿੱਚ ਵੀ ਘੁਸ ਰਿਹਾ ਹੈ, ਜਿਸ ਨਾਲ ਘਰਾਂ ਦੇ ਢਹਿ ਜਾਣ ਦਾ ਡਰ ਪੈਦਾ ਹੋ ਗਿਆ ਹੈ। ਇਸ ਤੋਂ ਇਲਾਵਾ ਪਿੰਡ ਦੀਆਂ ਸੜਕਾਂ ਨੂੰ ਵੀ ਕਾਫੀ ਨੁਕਸਾਨ ਪਹੁੰਚ ਰਿਹਾ ਹੈ। ਉਹਨਾਂ ਨੇ ਜਲਦ ਤੋਂ ਜਲਦ ਉਹਨਾਂ ਦੇ ਪਿੰਡ ਦੇ ਸੀਵਰੇਜ ਦੇ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਨ ਦੀ ਮੰਗ ਕੀਤੀ ਹੈ।
ਖਾਲੀਆਂ ਦਾ ਪਾਣੀ ਸਾਡੀ ਫਸਲ ਨੂੰ ਖਰਾਬ ਕਰਦਾ ਹੈ। ਕੁਛ ਬਾਰਿਸ਼ ਆ ਜਾਵੇ, ਸਾਡੀ ਫਸਲ ਨਹੀਂ ਡੁੱਬ ਜਾਂਦੀ ਹੈ ਤੇ ਕੋਈ ਸਾਡਾ ਨਿਕਾਸ ਕੋਈ ਨਹੀਂ ਪਾਣੀ ਦਾ। ਸਾਰੇ ਪਿੰਡ ਦਾ ਇੱਕੇ ਪਾਸੇ ਵਿਕਾਸ ਕੀਤਾ ਹੋਇਆ ਪਾਣੀ, ਕੋਈ ਨਿਕਾਸੀ ਨਹੀਂ ਬਾਹਰ ਜਾ ਰਹੀ। ਸੜਕਾਂ ਤੇ ਜਮਾ ਸਾਰਾ ਸੜਕਾਂ ਤੇ ਖੜਾ ਰਹਿੰਦਾ, ਮੱਛਰ ਬਹੁਤ ਹੈਗਾ ਹੈ। ਸਾਡੀ 4-5 ਏਕੜ ਪੈਲੀ ਡੁੱਬ ਜਾਂਦੀ ਹੈ, ਸਰਕਾਰ ਹੀ ਸਹਾਇਤਾ ਨਹੀਂ ਦਿੰਦੀ। ਆਪ ਹੀ ਲੱਗੇ ਹਾਂ ਅਸੀਂ, 50-50 ਰੁਪਈਆ ਇਕੱਠਾ ਕਰਕੇ
ਪਿੰਡ ਵੱਲੋਂ ਫੰਡ ਇਕੱਠਾ ਕੀਤਾ ਗਿਆ, ਸਰਕਾਰ ਤੋਂ ਕੋਈ ਮਦਦ ਨਹੀਂ ਮਿਲ ਰਹੀ।
ਆਪ ਪਿੰਡ ਵੱਲੋਂ। ਕੋਈ ਦਿੰਦੀ ਹੀ ਨਹੀਂ ਸਰਕਾਰ, ਇਹਦੇ ਧਿਆਨ ਹੀ ਕੋਈ ਨੀ ਸਰਕਾਰ ਦਾ ਸਸਤੇ ਹੈ ਤਾਂ।
ਹੂੰ ਹੂੰ
ਉਂਝੇ ਆਂਦੇ ਨੇ ਚਿੜੀਆ ਘਰ ਹੈਗਾ ਹਸਤਾ ਕਲਾਂ, ਚਿੜੀਆ ਘਰ ਨਹੀਂ ਬਣਦਾ ਪਿਆ ਕੁਛ ਨਹੀਂ। ਕਾਗਜ਼ਾਂ 'ਚ ਹੈਗਾ ਇਹ, ਖਾ ਜਾਂਦੇ ਨੇ ਰੁਪਈਏ, ਸਰਕਾਰ ਕੱਢ ਜਾਂਦੀ ਹੈ।
ਹੂੰ
ਅਗਰ ਪਾਣੀ ਦਾ ਕਿਸੇ ਪਾਸੇ ਨਿਕਾਲ ਨਹੀਂ ਹੈਗਾ ਤੇ ਸਾਰੇ ਕੋਠੇ ਖਰਾਬ ਹੋਈ ਜਾਂਦੇ ਨੇ। ਇਹ ਤਾਂ ਜਿਵੇਂ ਡਿੱਗ ਪਏ ਤੇ ਪੈਣੇ ਵੀ ਕੋਈ ਨਹੀਂ ਆਣਗੇ, ਨਾ ਹੀ ਸਾਡੀ ਸੜਕ ਬਣਦੀ ਪਈ ਹੈਗੀ।
ਹੂੰ
ਇਹ ਪਾਣੀ ਇਸ ਪਾਣੀ 'ਚ ਘਣੇ ਨੂੰ ਜਾਂਦਾ ਹੈ। ਇੱਧਰ ਵੀ ਆਹ ਮਕਾਨ ਖੜੇ ਨੇ, ਇਹਦੇ ਵੀ ਅੰਦਰ ਜਾਂਦਾ ਪਾਣੀ। ਇਧਰ ਪਾਣੀ ਨੇ ਬੰਦ ਕਰੇ ਤਾਂ ਘਰਾਂ ਨੂੰ ਵੜ ਜਾਂਦਾ ਹੈਗਾ, ਖਾਲੀਆਂ ਦੇ ਵਿੱਚ ਚੌਂਤਰੇ ਤੇ ਜਾਂਦਾ ਹੈ। ਪਾਣੀ ਤੇ ਕਿਸੇ ਪਾਸੇ ਨਿਕਾਲ ਕੋਈ ਨਹੀਂ ਹੈਗਾ। ਪਾਣੀ ਨਾ ਨਿਕਲੇ, ਬਿਮਾਰੀ ਤਾਂ ਬਣਨੀ ਹੀ ਬਣਨੀ ਹੈਗੀਆਂ, ਬਿਮਾਰੀ ਤਾਂ ਦੁਨੀਆ ਹੀ ਲੱਗਣੀ ਹੈਗੀਆਂ ਦੁਨੀਆ ਨੂੰ।
ਹੂੰ।
ਪਰ ਹੁਣ ਕੀ ਕੀਤਾ ਜਾਵੇ? ਕੋਈ ਨਾ ਕੋਈ ਸੜਕ ਦਾ ਹਾਲ ਹੈ ਤੇ ਨਾ ਕੋਈ ਇਹਦੇ ਖਾਲੀਆਂ ਦਾ ਹਾਲ ਹੈਗਾ। ਇਹਦਾ ਹੱਲ ਹੋਣਾ ਚਾਹੀਦਾ, ਕਿਸੇ ਨਾ ਕਿਸੇ ਪਾਸੇ ਸੜਕ ਬਣੇ, ਖਾਲੀਆਂ ਵੱਡੀਆਂ ਬਣਨ ਸਾਡੀਆਂ, ਸਾਡਾ ਕੋਈ ਪਾਣੀ ਦਾ ਨਿਕਾਲ ਹੋਵੇਗਾ।
ਪਰੇਸ਼ਾਨੀ ਹੋ ਰਹੀ ਹੈ ਪਿੰਡ 'ਚ, ਬਹੁਤ ਸਾਧਨ ਵੀ ਬਹੁਤ ਲੰਘਦੇ ਨੇ, ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਆਦਮੀ ਲੰਘਦੇ ਨੇ, ਉਹਨਾਂ ਨੂੰ ਵੀ ਬੜੀ ਪਰੇਸ਼ਾਨੀ ਆਉਂਦੀ। ਨਿੱਕੇ ਬੱਚੇ ਸਕੂਲ ਵਾਲੇ ਲੰਘਦੇ ਨੇ, ਉਹਨਾਂ ਨੂੰ ਵੀ ਬਹੁਤ ਪਰੇਸ਼ਾਨੀ ਹੈ। ਗੋਡੇ ਗੋਡੇ ਜਿੱਡਾ ਪਾਣੀ ਹੋ ਜਾਂਦਾ ਹੈ। ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਕਿ ਸਾਡੇ ਪਿੰਡ ਹਸਤਾ ਕਲਾਂ ਵਿੱਚ ਸੁਧਾਰ ਹੋਈ ਜਾਵੇ ਅਤੇ ਬੱਚਿਆਂ ਨੂੰ ਵਧੀਆ ਸੜਕਾਂ ਲੰਘਣ ਵਾਸਤੇ ਹੋ ਜਾਵੇ। ਕੋਈ ਵਹੀਕਲ ਵੀ ਲੰਘਦੇ ਨੇ, ਆਰਮੀ ਵਾਲੀ ਗੱਡੀਆਂ ਵੀ ਲੰਘਦੀਆਂ ਨੇ, ਉਹਨਾਂ ਨੂੰ ਵੀ ਬਹੁਤ ਦਿੱਕਤ ਹੁੰਦੀ ਹੈ। ਸਾਡੀ ਬੇਨਤੀ ਇਹ ਹੈ ਕਿ ਸਾਡੇ ਪਿੰਡ ਹਸਤਾ ਕਲਾਂ ਦੇ ਵਿੱਚ ਜੋ ਸੜਕਾਂ ਨੇ ਸਾਫ਼ ਸੁਥਰੀਆਂ ਕੀਤੀਆਂ ਜਾਣ ਅਤੇ ਹੋਰ ਵੀ ਜੋ ਕੰਮ ਨੇ ਪਿੰਡ ਦੇ ਉਹ ਵੀ ਕੀਤੇ ਜਾਣ। ਪਾਣੀ ਦੀ ਨਿਕਾਸੀ ਦਾ ਹੱਲ ਕੀਤਾ ਜਾਵੇ। ਜੋ ਹੋਰ ਵੀ ਪਿੰਡ ਦੇ ਕੰਮ ਕਾਰ ਹੈਗੇ ਨੇ, ਪ੍ਰਸ਼ਾਸਨ ਨੂੰ ਮੈਂ ਇਹ ਬੇਨਤੀ ਕਰਦਾ ਕਿ ਹੋਰ ਵੀ ਸਾਡੇ ਕੰਮਾਂ ਕਾਰਾਂ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਨ ਅਤੇ ਬੜਾ ਧੰਨਵਾਦ ਹੋਵੇਗਾ। ਬਹੁਤ ਹੀ ਪਰੇਸ਼ਾਨੀ ਹੈ ਕਿ ਨਿੱਕੇ ਨਿੱਕੇ ਬੱਚਿਆਂ ਨੂੰ ਬਿਮਾਰ ਵੀ ਹੋਏ ਪਏ ਨੇ ਕਈ ਘਰਾਂ ਦੇ ਬੱਚੇ, ਮੱਛਰ ਨੇ ਡੇਂਗੂ ਬੁਖਾਰ ਹੋ ਚੁੱਕਾ ਹੈ।
ਤੇ ਕਣੀਆਂ ਨੂੰ ਵਿਚਾਰੇ ਨੂੰ ਲੜ ਚੁੱਕਾ, ਕਣੀਆਂ ਦੇ ਘਰੇ ਪੱਖੇ ਨਹੀਂ ਹੈਗੇ ਤੇ ਨਾਨੇ ਘਰੇ ਜਾ ਤੇ ਮੱਛਰ ਜਾਂਦਾ ਹੈ ਤੇ ਲੜਦਾ ਬੱਚਿਆਂ ਨੂੰ। ਅਚਾਨਕ ਆਏ ਨੇ, ਅਚਾਨਕ ਚਲੇ ਗਏ। ਕੋਈ ਲੋਸਮੈਂਟ ਕਰਾਵਣ ਆਏ, ਪਿੰਡ 'ਚ ਪਤਾ ਲੱਗਿਆ ਵੀ ਠੀਕ ਹੈ ਵੀ ਸਮਨਾ ਸਾਹਿਬ ਆਏ ਨੇ, ਕੋਈ ਲੋਸਮੈਂਟ ਨਹੀਂ, ਕੁਛ ਨਹੀਂ, ਪਬਲਿਕ ਨਹੀਂ। ਕੋਈ ਪਬਲਿਕ ਇਕੱਠੀ ਹੋਈ ਤਾਂ ਸਾਨੂੰ ਦੱਸਣ। ਅੱਗੇ ਕਰਨਾ ਚਾਹੁੰਦੇ ਹਾਂ ਕਿ ਸਾਡੇ ਪਿੰਡ ਦਾ ਵਿਕਾਸ ਹੈਗਾ, ਜੋ ਵੀ ਇਹ ਖਾਲੀਆਂ ਪਾਣੀਆਂ ਨੇ, ਸਭ ਸੁਥਰੀ ਸੜਕਾਂ ਕੀਤੀਆਂ ਜਾਣ। ਪ੍ਰਸ਼ਾਸਨ ਤੋਂ ਮੈਂ ਬੇਨਤੀ ਇਹ ਕਰਨਾ ਚਾਹੁੰਦਾ।
ਕੋਠੇ ਕਿਹੜੇ ਤਾਂ ਖਰਾਬ ਹੋਏ ਜਾਂਦੇ ਨੇ ਤੇ ਪਾਣੀ ਕੋਈ ਨਿਕਾਲ ਹੈ ਹੀ ਨਹੀਂ। ਸਾਨੂੰ ਚਾਹੁੰਦੇ ਵੀ ਇਹ ਸੀਵਰ ਸੂਵਰ ਪਾਇਆ ਜਾਵੇ ਇੱਥੇ। ਮੱਛਰ ਮੁੱਛਰ ਵਾਧੂ, ਕੋਈ ਕੀੜੇ ਮਕੌੜੇ ਇੱਥੇ ਵਾਧੂ ਹੈਗੇ ਨੇ। ਕੋਈ ਹਾਲ ਖਰਾਬ ਹੈਗਾ ਤੇ ਨਾ ਕੋਈ ਆਕੜੀ ਸੜਕਾਂ ਕਰਨ ਚ ਬਣਨ ਵਾਲੇ ਰਹਿੰਦੇ, ਨਾ ਉਹ ਬਣਦੀਆਂ ਪਈਆਂ ਨੇ। ਇਹਦਾ ਖਾਲੀਆਂ ਤੇ ਕਰ ਦੇਣ ਤੇ ਸੜਕਾਂ ਬਣਾ ਦੇਣ ਕਿਹੜੀਆਂ ਨੇ। ਕੋਈ ਸੋਹਣਾ ਉਹ ਇੱਥੇ ਵਹਿੰਦਾ ਨਹੀਂ ਪਿੰਡਾਂ ਬਣੇ, ਕੋਈ ਕੁਛ ਨਹੀਂ ਕਰਦਾ, ਕੋਈ ਇੱਥੇ ਨਹੀਂ ਰੱਖਿਆ ਗਿਆ। ਇਸ ਪਾਸੇ ਉਹਨੇ ਚੱਕਰ ਹੀ ਨਹੀਂ ਲਗਾਇਆ। ਸਰਪੰਚ ਇੱਥੇ ਬੰਦੇ ਆਉਂਦੇ ਨੇ, ਕੋਈ ਕਿਸੇ ਗੱਲ ਕੀਤੀ ਨਹੀਂ, ਤੁਹਾਡਾ ਕੰਮ ਹੋਵੇਗਾ ਕਿ ਜੇ ਨਹੀਂ। ਤਾਂ ਖਾਲੀਆਂ ਦਾ ਹੋ ਜਾਵੇ ਤੇ ਘਰਾਂ ਦੀ ਕਿਹੜੀ ਸੜਕਾਂ ਨੇ ਬਣਨੀਆਂ ਚਾਹੀਦੀਆਂ, ਉੱਚੀਆਂ ਹੋ ਜਾਣ।
ਸੜਕਾਂ ਉੱਚੀਆਂ ਹੋ ਜਾਣ ਬਸ। ਉਹ ਜੀ ਕਹਿੰਦੇ ਆ ਬਈ ਸਾਡੀਆਂ ਖਾਲੀਆਂ ਚੱਲ ਜਾਵਣ, ਸੜਕਾਂ ਬਣ ਜਾਵਣ, ਚੰਗੀਆਂ ਹੋ ਜਾਵਣ, ਉੱਚੀਆਂ ਹੋ ਜਾਵਣ। ਇਹ ਪਰੇਸ਼ਾਨੀ ਹੈ ਵੀ ਸਾਡੇ ਸਾਰਾ ਸੀਵਰ ਪਾਇਆ ਜਾਵੇ ਤੋੜ ਤੇ।
ਗਾਂਹ ਖਾਲੀਆਂ ਬਣੀਆਂ ਨੇ, ਪਾਣੀ ਸਾਡਾ ਗਾਂਹ ਜਾ ਨਹੀਂ ਰਿਹਾ। ਇਹ ਪਿੰਡ ਦੇ ਬਣੇ ਨੇ, ਵੇਖ ਸਰਪੰਚ ਮੈਂਬਰ ਤਾਂ ਜਿੰਮਿਆਂ ਦੇ, ਵੇਖ ਹਾਲ ਸਾਡਾ ਕੀ ਬਣਿਆ ਪਿਆ। ਜੇ ਸਰਕਾਰ ਸੌਣਾ ਸਾਡੀ ਉਂਝ ਨਹੀਂ ਸੁਣਦਾ ਵੀ ਕਿਸੇ ਪਾਰਟੀ ਦੂਜੀ ਵੇਲੇ ਹੋ ਗਿਆ, ਕਦੇ ਦੂਜੀ ਵੇਲੇ ਹੋ ਗਿਆ।
ਸਾਡੇ ਗੁਰਦੁਆਰਾ ਸਾਹਿਬ ਕੋਲ ਵੇਖੋ, ਸਾਰਾ ਗੰਦ ਮਚਿਆ ਪਿਆ। ਸੁਧਾਰ ਆਇਆ ਨਹੀਂ ਪਿੰਡ ਦਾ। ਸਰਕਾਰਾਂ ਪਤਾ ਨਹੀਂ ਕਿੱਥੇ ਗਈਆਂ ਨੇ। ਕੈਮਰਾ ਇੱਧਰ ਘੁਮਾਓ ਜੀ, ਗੁਰਦੁਆਰੇ ਵਾਲੇ ਪਾਸੇ, ਉੱਧਰ ਵੇਖੋ ਜੀ, ਬੁਰਾ ਹਾਲ ਹੈ ਕੋਈ। ਅਸੀਂ ਮੰਗ ਕਰਨਾ ਚਾਹੁੰਦੇ ਸਾਡੇ ਪਿੰਡ ਸੀਵਰੇਜ ਪੈਣਾ ਚਾਹੀਦਾ।